मेरे सामने बैठे माव बैठिया ने मेरे नौजवान आगू भेटिया ने सार अर्ज कर दागुरु जी का खालसा वाहगुरु जी की फतेह रजिंद्र मैंबर साहब ने थोड़े पिंड दशक बारे भी दसिया और ਚੇਅਰਮੈਨ ਸਾਹਿਬ ਨੇ ਵੀ ਤੁਹਾਡੇ ਨਾਲ ਪਾਰਟੀ ਦਾ ਜ਼ਿਕਰ ਕੀਤਾ ਕਿ ਆਮ ਆਦਮੀ ਪਾਰਟੀ ਵੱਲੋਂ ਤੁਸੀਂ ਜਿਹੜੇ 3 ਤਰੀਕ ਨੂੰ ਸਾਬਕਾਵੰਤ ਸਿੰਘ ਜੀ ਮਾਮ 3 ਤਰੀਕ ਨੂੰ ਚੋਹਲ ਲਿਖੇ ਆਏ ਸੀ ਬਹੁਤ ਵੱਡੀ ਗਲਤੀ 'ਚ ਤੁਸੀਂ ਉੱਥੇ ਪਹੁੰਚੇ ਸੀ ਔਰ ਉਸ ਕੱਠਵੇਂ ਇਹ ਸਾਬਤ ਕਰਤਾ ਕਿ ਤਰ ਤਰ ਦੇ ਅਸੈਂਬਲੀ ਦੇ ਲੋਕ ਬੜਾ ਗੁਰਦਾ ਵੀ ਰੱਖਦੇ ਆ ਤੇ ਜਿੱਥੇ ਲੱਤ ਰੋੜ ਉਥੇ ਲੱਤ ਵੀ ਲਾਉਂਦੇ ਆ ਉਸ ਵੱਡੇ ਕੱਟ ਨੇ ਉਹਦਣ ਫੈਸਲਾ ਵੀ ਕਰਾਇਆ ਕਿ ਦਰਨਤਾਰ ਦੇ ਵਿੱਚ ਇਹ ਜਿਮਨੀ ਜੋੜ ਕੋਲ ਲੜੂਗਾ ਔਰ ਤੁਸੀਂ ਤੁਹਾਡੇ ਸਿਰ ਤੇ ਹੀ ਉਹ ਮੋਹਰ ਲੱਗੀ ਕਿ ਜਿਮਨੀ ਜੋੜ ਜਿਹੜੀ ਆ ਉਹਦੀ ਟਿਕਟ ਉਹਦਣ ਸਾਬਕ ਗਵਰ ਸਿੰਘ ਜੀ ਮਾਨ ਆ ਟਾਡੇ ਛੋਟੇ ਵੀਰ ਨੂੰ ਤੁਹਾਡੇ ਭਰਾ ਨੂੰ ਉਦੋਂ ਅਨਾਉਂਸਮੈਂਟ ਕਰਕੇ ਗਏ ਦੇਖੋ ਇਲੈਕਸ਼ਨ ਆਉਂਦੀਆਂ ਜਾਂਦੀਆਂ ਨੇ ਅੱਜ ਆਪਾਂ ਨੂੰ ਮਿਲਦਿਆਂ ਗਿਲਦਿਆਂ ਤੇ तकरीबन 25 26 27 ਸਾਲ ਹੋ ਗਏ ਔਰ ਲਾਲੂ ਕੋ ਮਿਲਦੇ तकरीबन ਚਿਹਰੇ ਜਿਹੜੇ ਆ ਮੇਰੇ ਕੋਲ ਹੁਣ ਕੋਈ ਇਹੋ ਜਿਹਾ ਚਿਹਰਾ ਨਹੀਂ ਜਿਹੜਾ ਨਹੀਂ ਪਛਾਣ ਚ ਸਾਰੇ ਹੀ ਮੈਂ ਪਛਾਣਦਾ ਔਰ ਦੇਖੋ ਇਹ ਇਲੈਕਸ਼ਨ ਵੀ ਇਹੋ ਜੀ ਆ ਵੀ 150 ਸਾਲ ਆਪਾਂ ਤਗੜੇ ਹੋ ਕੇ ਕੰਮ ਕਰਾਂਗੇ ਪਾਰਟੀ ਨੇ ਵੀ ਹੁਣ ਸਹਿਯੋਗ ਬੜਾ ਵੱਡਾ ਦਿੱਤਾ ਮੈਂ ਉਹਦਾ ਪਹਿਲੀਆਂ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ ਵੀ ਪਹਿਲਾਂ ਕੰਮ ਹੋਏ ਨਹੀਂ ਹੋਏ ਕਿਸੇ ਨੇ ਕੀਤੇ ਨਹੀਂ ਕੀਤੇ ਮੈਂ ਤੇ ਇਹ ਗੱਲ ਜਾਣਦਾ ਵੀ ਆਪਾਂ ਕੀ ਕਰਾਂਗੇ ਕਿਉਂਕਿ ਇੱਥੇ ਮੈਂ ਵੇਖਦਾ ਰਿਹਾ ਪਿਛਲੇ 8 ਸਾਲਾਂ ਦਾ ਜਦੋਂ ਦਾ ਭਾਵੇਂ ਉਹ ਕਿਸੇ ਦਾ ਵੀ ਰਾਜ ਆਇਆ ਕਿਸੇ ਨੇ ਵੀ ਵਾਗ ਡੋਰ ਤਰਨਦਰ ਦੀ ਸੰਭਾਲ ਲਈ ਇਸ ਇਲਾਕੇ ਦੀ ਸੰਭਾਲੀ ਕਿਸੇ ਨੇ ਕੁਝ ਨਹੀਂ ਕੀਤਾ ਤੁਹਾਡੇ ਸਾਹਮਣੇ ਆ ਆ ਹੁਣ ਵੀ ਜਿਹੜਾ ਆ ਪਾਰਟੀਆਂ ਕੈਂਡੀਡੇਟ ਦੇਈ ਬੈਠੀਆਂ ਨੇ ਤੁਹਾਨੂੰ ਵੀ ਪਤਾ ਆ ਇੰਨਾ ਕੈਂਡੀਡੇਟਾਂ ਦਾ ਕੀ ਹਾਲਾਤ ਨੇ ਕਿੱਥੋਂ ਆਏ ਆ ਕਿਵੇਂ ਆਏ ਆ ਭਾਵੇਂ ਉਹ ਬੀਜੇਪੀ ਆ ਭਾਵੇਂ ਉਹ ਅਕਾਲੀ ਦਾ ਲਿਆ ਭਾਵੇਂ ਕਾਂਗਰਸ ਵਾਲੇ ਆ ਯਾ ਹੋਰ ਵੀ ਕੋਈ ਕੈਂਡੀਡੇਟ ਆ ਮੈਂ ਸਮਝਦਾ ਅੱਜ ਤਕਰੀਬਨ 20-22 ਦਲ ਰਹਿ ਗਏ ਇਲੈਕਸ਼ਨ ਨੂੰ 11 ਨੂੰ VOTING ਹੋਣੀ ਆ ਤੇ 11 ਤੋਂ ਬਾਅਦ ਇਹਨਾਂ ਕਿਸੇ ਨੇ ਲੰਬਣਾ ਨਹੀਂਗਾ ਇਹ ਮੇਰੇ ਤੋਂ ਰਖਾ ਲੋ ਆ ਜੀ ਇਹ ਕਿਸੇ ਦੇ ਵੀ ਇਹ ਜਿੰਨੇ ਵੀ ਕੈਂਡੀਡੇਟ ਆ ਕੋਈ ਭਾਵੇਂ ਬਾਹਰੋਂ ਆਇਆ ਕੋਈ ਭਾਵੇਂ ਉਥੋਂ ਅੰਮ੍ਰਿਤਸਰੋਂ ਆਇਆ ਕੋਈ ਕਿਧੋਂ ਆਇਆ ਇਹ ਸਾਰੇ ਹੀ ਅਕਾਲੀ ਦਲ ਵਾਲੇ ਦੇ ਪਤਾ ਨਹੀਂ ਕਿੱਥੋਂ ਚੋਕੇ ਲਿਆ ਮਾਰਿਆ ਗੈਰ ਨੇ ਅੰਦੇ ਦੀ ਸ਼ਹੀਦਾਂ ਦੀ ਪਾਰਟੀ ਆ ਇਹ ਭਗਤਾਂ ਦੀ ਪਾਰਟੀ ਆ ਇਹ ਭਗਤਾਂ ਦੀ ਪਾਰਟੀ ਆ ਇਨਾਂ ਲਈ ਕਰਤੂਤਾ ਹੈ ਗਿਆ ਭਗਤਾਂ ਲਿਆ ਇਹ ਕਰਦੇ ਕੀ ਫਿਰਦੇ ਆ ਇਹ ਤੇ ਹੁਣ ਪਤਾ ਲੱਗੂ ਹੁਣ ਮਤਾਂਉ ਜਦੋਂ ਹਰਮੀਤੋ ਆ ਗਿਆ ਹੁਣ ਮਤਾਂਉ ਹੀ ਆ ਇਹ ਹਾਲਾਤ ਠੀਕ ਆ ਜਦੋਂ ਲਾਗਾ ਹੀ ਜਿਹੜਾ ਵਾਜਾ ਹੋ ਜੇ ਲੀਟਰ ਤੋਂ ਤੇ ਕੀ ਬਣੂਗਾ ਬਾਅਦ ਦੇ ਵਿੱਚ ਇਲਾਕੇ ਦਾ ਆਇੰਦਾ ਪਿੰਡਾਂ ਦਾ ਕੀ ਬਣੂਗਾ ਤੁਹਾਡੇ ਡਿਵੈਲਪਮੈਂਟ ਕੀ ਹੋਣੀ ਕਿਸੇ ਨੇ ਕੰਮ ਤੁਹਾਡੇ ਕੀ ਕਰਨਾ ਕਿਸੇ ਨੇ ਜੇ ਬੂਹੇ ਵੀ ਖੋਲਣਾ ਕਿਸੇ ਨੇ ਆਉਣਾ ਹੀ ਨਹੀਂ ਕਿਸੇ ਨੇ ਜਾਣਾ ਹੀ ਨਹੀਂ ਤੁਹਾਡੇ ਕੰਮ ਕੀ ਹੋਣੇ ਤੁਸੀਂ ਦੇ ਚਾਰੋਂ ਵੋਟਾਂ ਪਾਈਆਂ ਸੀ ਪਰ ਅੱਜ ਮੈਂ ਵਿਸ਼ਵਾਸ ਜ਼ੋਣਾ ਕਿ ਬੇਫਿਕਰ ਹੋ ਗਏ ਬੇਚੱਕ ਹੋ ਗਏ ਤਗੜੇ ਹੋ ਗਏ ਆਪਾਂ ਪਾਰਟੀ ਦਾ ਮੋਢ ਬੰਧਣਾ ਔਰ ਜਿਹੜਾ ਕੱਲ ਆਲਾ ਤੁਸੀਂ ਦਾਖਲ ਕਰਾਉਣ ਗਏ ਸੀ ਕਾਗਜ ਔਰ ਮੇਰਾ ਘਰ ਕੱਲ ਦਾ ਰੋਡ ਸ਼ੋ ਇੱਕ ਵਾਰੀ ਇਹ ਸਾਰਿਆਂ ਨੂੰ ਨਜ਼ਰ ਆ ਗਿਆ ਵੀ ਹਾਲਾਤੀ ਹੈ ਬਲੇ ਤਰਨ ਦਾ ਇਹ ਸਾਰਿਆਂ ਨੂੰ ਪਤਾ ਔਰ ਮੈਂ ਕੋ ਬੇਨਤੀ ਕਰਦਾ ਕਿ ਦੇਖੋ ਜਿੱਡੇ ਜਿੱਡੇ ਵੱਡੇ ਫੈਸਲੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੀਤੇ ਆ ਮੁੱਖ ਮੰਤਰੀ ਸਾਹਿਬ ਨੇ ਆ ਅੱਜ 250 ਜਿਹੜਾ ਲਾਲ ਲਕੀਰ ਦੇ ਅੰਦਰ ਘਰ ਆ 250 ਘਰ ਦੀ ਮਾਲਕੀ ਦੇ ਸਰਵੇ ਹੋ ਗਿਆ ਉਹ ਤੁਹਾਨੂੰ ਮਾਲਕੀ ਮਿਲ ਜਾਣੀ 250 ਘਰ ਨੂੰ ਕਦੀ ਅੱਜ ਤੱਕ ਹੋਇਆ ਨਹੀਂ ਸੀ ਆ ਤੇ ਮੈਂ ਆ ਪਾਉਂਗਾ ਦੇਖੋ ਜੇ ਤੁਸੀਂ ਇੰਨਾ ਮਾੜ ਸਰਕਾਰ ਦੋਗੇ ਆਪਾਂ ਤਗੜੇ ਹੋ ਗਏ ਇੱਥੋਂ ਵੋਟਾ ਜੇ ਪੈਣਗੇ ਤੇ ਮੈਂ ਕਿਉਂ ਨਾ ਇੱਥੇ ਆ ਕੇ 250 ਦੇ ਜੇ ਹੋਰ ਵੀ ਸਰਵੇ ਰਹਿ ਜੂਗਾ ਉਹ ਵੀ ਕਰਾ ਦਿਆਂ। ਉਹ ਵੀ ਸਰਵੇ ਕਰਵਾ ਕੇ ਤੇ ਉਹ 250 ਜਿਹੜਾ ਘਰ ਆ ਉਹਦੀ ਮਾਲਕੀ ਦੇ ਹੱਕ ਵੀ ਮਿਲ ਲੈ ਔਰ ਵੇਖੋ ਜਦੋਂ ਮਾਲਕੀ ਦੇ ਹੱਕ ਮਿਲ ਗਏ ਤੁਸੀਂ ਉਹਨੂੰ ਵੇਚ ਵੀ ਸਕਦੇ ਜੇ ਖਰੀਦ ਵੀ ਸਕਦੇ। ਇੱਥੇ ਬਸ ਨਹੀਂ ਆ ਬੱਚਿਆਂ ਨੂੰ ਆਪਾਂ ਬਾਹਰ ਭੇਜਣਾ ਕੋਈ ਕਾਰੋਬਾਰ ਕਰਾਉਣਾ ਤੇ ਉਹਦੇ ਉੱਤੇ ਤੁਸੀਂ ਲੋਨ ਵੀ ਲੈ ਸਕਦੇ ਜੀ ਇਹ ਛੋਟੀ ਗੱਲ ਆ 250 ਘਰ ਇੱਕ ਤਰਫਾ ਪੈ ਜੇ ਹੁਣ ਇਹ ਤੇ ਫੈਸਲਾ ਤੁਸੀਂ ਕਰਨਾ ਕਿ ਆਪਾਂ ਇਹਨਾਂ ਚੀਜ਼ਾਂ ਦਾ ਲਾਭ ਲੈਣਾ ਤੇ ਨਹੀਂ ਲੈਣਾ ਇਹਦੇ ਫੈਸਲਾ ਤੁਸੀਂ ਕਰਦਾ ਨਾ ਤੇ ਜੇ ਇੱਕੋ ਰਿਜ਼ਲਟ ਚੰਗਾ ਆਊਗਾ ਤੇ ਕੋਈ ਇਹੋ ਜੀ ਗੱਲ ਹੈਗੀ ਵੀ ਇੱਥੇ ਜੇ 250 ਦਾ 250 ਛੱਡ ਕੇ ਜੇ 300 ਵੀ ਹੋਊਗਾ ਜੇ ਕੋਈ ਰਹਿ ਗਏ ਹੋਣਗੇ ਉਹ ਵੀ ਕੰਪਲੀਟ ਕਰਾ ਦਾਂਗੇ ਇੱਥੇ ਬਸ ਨਹੀਂ ਇੱਥੇ ਬਸ ਨਹੀਂ ਆ 10-10 ਲੱਖ ਦੇ بیمੇ ਆ ਜਿਹੜੇ بیمੇ ਆ ਉਹ ਤੁਹਾਡੇ ਘਰ ਆ ਦੇ ਕੱਲੇ-ਕੱਲੇ ਜੀ ਦਾ ਘਰ ਤਾਂ ਇਹ ਵੀ ਸਾਡੇ 250 ਪਰਿਵਾਰ ਦਾ ਬਣ ਗਿਆ ਇਹ ਵੀ 250 ਪਰਿਵਾਰ ਦਾ ਬਣ ਗਿਆ ਪਰ ਨਹੀਂ ਉਹਦੇ ਚ 250 ਨਹੀਂ ਜੇ 300 ਆ 350 ਆ 400 ਆ ਜਿੰਨਾ ਵੀ ਪਰਿਵਾਰ ਇੱਥੇ ਕਿਉਂਕਿ ਇਹਦੇ ਵਿੱਚ ਹਰ ਇੱਕ ਘਰ ਹਰ ਇੱਕ ਘਰ ਦਾ ਜੀ ਵੀ ਕਵਰ ਹੋਣਾ ਉਹਦੇ 'ਚ ਇਹ ਨਹੀਂ ਵੀ ਨਿਰਰ 250 ਰਹਿ ਜਾਣਾ ਆ ਜਾਂ 300 ਹੋ ਜਾਣਾ ਆ ਜੇ 330 ਹੋਣਗੇ 350 ਹੋਣਗੇ 450 ਹੋਣਗੇ ਇਹ ਸਾਰੇ ਕਵਰ ਹੋਣੇ ਇਹ ਬੀਮਾ ਯੋਜਨਾ ਇਹੋ ਜੀ ਆ ਕਿ ਚਲੋ ਆਪਾਂ ਨਹੀਂ ਕਹਿੰਦੇ ਪ੍ਰਮਾਤਮਾ ਰਹਿਮਤ ਕਰੇ ਤੰਦਰੁਸਤੀਆਂ ਦੇਵੇ ਰੱਬ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ ਪਰ ਖੁਦਾ ਨਾਲ ਖਾਸਾ ਕਿਤੇ ਨਾ ਕਿਤੇ ਕਿਤੇ ਪਰਿਵਾਰ ਦੇ ਜੀ ਨੂੰ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਉਹ ਵੀ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ ਕਿ 10 ਲੱਖ ਦਾ ਬੀਮਾ ਹਰ ਸਾਲ ਹਰ ਸਾਲ ਉਹ ਪਰਿਵਾਰ ਦਾ ਬੀਮਾ ਹੋਇਆ ਕਰੂਗਾ ਹੁਣ ਦੱਸੋ ਜੇ ਐਨਾ ਕੁਝ ਆ ਤੇ ਆਪਾਂ ਪਿੰਡਾਂ ਦੀਆਂ ਤੇ ਮੇਰਾ ਕਹਿ ਲਾਗਤਵਾ ਜੀ ਛੱਡ ਕੇ ਇੱਕ ਤਰਫਾ ਚੱਲਣਾ ਚਾਹੀਦਾ ਜੇ ਐਨਾ ਕੁਝ ਵੇਖੋ ਗਲੀਆਂ ਨਾਲੀਆਂ ਤੇ ਸਾਰੀ ਊਮਲ ਮਰ ਪੜਦੀਆਂ ਹੀ ਰਹੀਆਂ ਨੇ ਤੇ ਪੜਦੀਆਂ ਰਹਿਣੀਆਂ ਨੇ ਪਰ ਜੇ ਉਹ 10-10 ਲੱਖ ਦਾ ਬੀਮਾ ਕੋਈ ਆਪਾਂ ਡਾਕਟਰ ਕੋ ਜਾਈਏ ਨਾ ਕਿਦੇ ਰੱਬ ਨਾਲ ਲੋੜ ਪਵੇ ਕਿਸੇ ਡਾਕਟਰ ਕੋ ਹਸਪਤਾਲ ਦਾ ਵੱਸ ਪੈ ਜੀਏ ਤੇ ਜੇਬਾਂ ਖਾਲੀ ਹੋ ਜਾਂਦੀਆਂ ਤੁਸੀਂ ਦੱਸ ਦਿਓ ਮੇਰਾ ਹੱਪਜ ਦਾ 10000 ਦੇ ਆਮ ਡਾਕਟਰ ਲੈ ਲੈਂਦਾ ਅੱਜ ਕੱਲ ਆਮ ਤੇ ਵੱਡੇ ਹਸਪਤਾਲਾਂ ਵਾਲੇ ਲੱਖਾਂ ਰੁਪਏ ਖਰਚੇ ਕਰਾ ਦਿੰਦੇ ਤੇ 10 ਲੱਖ ਤੱਕ ਉਸ ਘਰ ਦਾ ਬੀਮਾ ਜਿਹੜਾ ਆ ਉਹ ਤੁਹਾਡਾ ਹੋਇਆ ਕਰੂਗਾ ਦੇਖੋ ਮੈਂ ਤਾਂ ਗੱਲਾਂ ਕਰਦਾ ਇਹ ਚੰਗੀ ਸੋਚ ਦੀਆਂ ਨਿਸ਼ਾਨੀਆਂ ਨੇ ਜੇ ਚੰਗੀ ਸੋਚ ਆ ਤੇ ਮੈਂ ਇਹ ਭਰਾ ਨੂੰ ਕਹੂਗਾ ਉਹ ਮੇਰੇ ਕੋਲੋਂ ਲੈ ਲਓ ਉਹ ਜਿਹੜੇ ਬੀਮਾ ਬੀਮੇ ਦੇ ਕਾਰਡ ਆ ਉਹ ਤੁਸੀਂ ਆਪ ਵੰਡ ਦਿਓ ਇਥੇ ਪਿੰਡ ਦੇ ਵਿੱਚ ਜਾਂ ਮੈਂ ਆਪ ਵੰਡ ਜੂਗਾ ਮੈਂ ਆਪ ਵੀ ਆਉਂਗਾ ਔਰ ਕੱਲੇ-ਕੱਲੇ ਘਰ ਤੋਂ ਦੇ ਕੇ ਜਾਵਾਂਗੇ ਇਹ ਛੋਟੀਆਂ ਗੱਲਾਂ ਨੇ ਇੱਥੇ ਬੱਸ ਨਹੀਂ ਜੇ ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਆ ਤੁਸੀਂ ਲਿਸਟ ਬਣਾਓ ਤੁਸੀਂ ਸਾਰੇ ਪਿੰਡ ਦੀ ਲਿਸਟ ਬਣਾਓ ਸੜਕਾਂ ਦੇ ਤੁਸੀਂ ਹੁਣ ਮੈਂ ਮੈਂਬਰ ਸਾਹਿਬ ਨੇ ਵੀ ਦੱਸਦਾ ਵੇ ਸੜਕਾਂ ਕਿੱਥੋਂ ਗਈਆਂ ਨੂੰ ਜਾਣਦੀਆਂ ਨੇ ਤੁਹਾਨੂੰ ਵੀ ਪਤਾ ਲੱਗਿਆ ਹੋਣਾ ਪਤਾ ਤੇ ਸਾਰਿਆਂ ਨੂੰ ਹੁੰਦਾ ਵੈਸੇ ਉਹ ਜੀ ਬੋਲੇ ਭਾਵੇਂ ਨਾ ਕੋਈ ਬੋਲੇ ਜਿਹੜੀ ਆਪੋਜੀਸ਼ਨ ਆ ਜਿਹੜੀ ਬਰਖਲਾ ਪਾਰਟੀ ਲੜਨੇ ਕਹਿੰਦੀ ਪਤਾ ਉਹਨੂੰ ਵੀ ਹੁੰਦਾ ਵੀ ਇਹ ਕੰਮ ਹੋਣਦੇ ਆ ਪਰ ਚੰਗਿਆਈ ਨਹੀਂ ਕੋਈ ਮੂੰਹ ਨਹੀਂ ਕਹਿ ਸਕਦਾ ਵੀ ਚੰਗਾ ਕੰਮ ਹੋਣਦੇ ਆ ਜੇ ਅੱਜ ਤੱਕ ਅੱਗੇ ਵੀ ਕੰਮ ਹੋਏ ਨੇ ਆ ਤੁਹਾਡੀ ਨੂਰ ਦੀ ਤੋਂ ਲੈ ਕੇ ਲਾਲੂ ਘੁੰਮਣ ਤੱਕ ਹੁੰਦੀ ਸੜਕ ਮੰਡਲਾਂ ਨੂੰ ਹੁੰਦੀ ਪਰ ਢੰਡਾ ਨੂੰ ਹੁੰਦੀ ਕਸੇਲਾ ਦੀ ਫਿਰਨੀ ਘੁੰਮ ਕੇ ਮਾਨਕਪੁਰੇ ਦੀ ਸੜਕ ਤੇ ਪੈਂਦੀ ਹੈ ਕਿੰਨੇ 18 18 18 ਫੁੱਟ ਦੀ ਸੜਕ ਕੀਤੀ ਉਹ ਵੀ ਆਪਣੇ ਵੇਲੇ ਉਤੋਂ ਬਾਅਦ ਤੇ ਨਹੀਂ ੱਟ ਲੱਗੀ ਕੋਈ ਉਤੋਂ ਬਾਅਦ ਤੇ ਨਹੀਂ ਕੋਈ ਸੜਕ ਬਣੀ ਅੱਜ ਵੀ ਜੋ ਆਪਾਂ ਇੱਥੋਂ ਚੱਲਦੇ ਆਂ ਅੰਮ੍ਰਿਤਸਰ ਤੋਂ ਤੁਸੀਂ ਉਹ ਕਿੱਥੋਂ ਘੁੰਮ ਕੇ ਆਉਂਦੇ ਜੇ ਸਾਰਾ ਤਰਨਤਨ ਗੇੜੀ ਮਾਰ ਕੇ ਆਉਂਦੇ ਜੇ ਉਤੋਂ ਦੀ ਆਉਂਦੇ ਜੇ ਨਾ ਫੇਰ ਨੂਰ ਦੀ ਥਾੜੀ ਆਉਂਦੇ ਜੇ ਇਤੋਂ ਸਿੱਧੇ ਜਾਇਆ ਕਰੋਗੇ ਜਿਹਨੇ ਅੰਮ੍ਰਿਤਸਰ ਜਾਣਾ ਤੇ ਸਿੱਧਾ ਹੀ ਸੂਏ ਸੂਏ ਇੱਥੇ ਫਿਰ ਇੱਥੇ ਹੀ ਬਸ ਨਹੀਂ ਲਾਲੂ ਘੁੰਮਣ ਤੋਂ ਕੋਟ ਪੰਡੋਰੀਆਂ ਤੋਂ ਹਦੀ ਹੋਈ ਕੋਟ ਕੋਟ ਤੋਂ ਮੀਰਪੁਰ ਮੀਰਪੁਰ ਤੋਂ ਮੱਝੂਪੁਰ ਮੱਝੂਪੁਰ ਤੋਂ ਪਧਰੀ ਆਪਣਾ ਸਰਹਾਲਾ ਦਾ ਕਬਰ ਉਹ ਰਿਸ਼ਤੇਦਾਰੀਆਂ ਦੇ ਸਾਰਿਆਂ ਦੀਆਂ ਪੈਦੀਆਂ ਇਹ ਸੂਏ ਸੂਏ ਹੀ ਸੜਕ ਜਿਹੜੀ ਪਾਤੀ ਆ ਤੇ ਭਾਵੇਂ ਮੈਂ ਵਰਦਾ ਪਹਿਲਾਂ ਪਉਦੇ ਜਾਇਆ ਕਰੋ ਸਰਦਾਰ ਹਮੀ ਸਿੰਘ ਸੰਦੂ ਜਿੰਦਾਬਾਦ ਸਰਦਾਰ ਹਮੀ ਸਿੰਘ ਸੰਦੂ ਜਿੰਦਾਬਾਦ ਤੇ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਤੇ ਆ ਜਿਹੜੇ ਹੁਣ ਇਲੈਕਸ਼ਨਾਂ ਲੜਣ ਦੇ ਇਹਨਾਂ ਨੂੰ ਪੁੱਛੋ ਕਿ ਕਰੋਗੇ ਕੀ ਵੀ ਕਰੋਗੇ ਕੀ ਕਿਸੇ ਨੂੰ ਆ ਮੈਨੂੰ 4 ਪੈਸੇ ਆ ਜਾਣਗੇ ਕਿਸੇ ਨੂੰ ਆ ਵੀ ਮੈਨੂੰ 4 ਵੋਟਾਂ ਮਿਲ ਜਾਣਗੀਆਂ ਮੈਂ ਅਗਲੀ ਵਾਰ ਲਈ ਤਿਆਰ ਹੋ ਜੂੰ ਪਰ ਆ ਡੇਢ ਸਾਲ ਕੰਮ ਤੁਹਾਡੇ ਹੋਣੇ ਜੇ ਪੌਣੇ ਦੋ ਸਾਲ ਜਿੱਥੇ ਮੋਹਰ ਤੁਸੀਂ ਲਾ ਦੋਗੇ ਇਹ ਉਥੇ ਹੀ ਮੋਹਰ ਲੱਗੂਗੀ ਇਹ ਮੇਰੀ ਤੁਹਾਡੇ ਅੱਗੇ ਬੇਨਤੀ ਆ ਇਹ ਵੀੜਾ ਲਖ ਜਾਇਓ ਕਿਉਂਕਿ ਅੱਗੇ ਤੁਸੀਂ 8 ਸਾਲ ਪਿੱਛੜ ਗਏ ਔਰ ਇੱਥੇ ਹੀ ਬਚਣੀ ਆ ਜਿਹੜਾ ਸੂਏ ਸੂਏ ਆ ਲਾਲੂ ਕੋ ਮਣਦੋਂ ਸੁਆ ਜਾਂਦਾ ਝਭਾਲ ਮੇਰਾ ਹਾਲ ਆ ਗਿਆ ਪਤਾ ਲੱਗ ਗਿਆ ਹੁਣ ਆਉਵੀ ਸੂਏ ਸੂਏ ਵੀ ਸੜਕ ਚ ਭਾਲ ਨੂੰ ਪਾਤੀ ਜੇ ਵੇਖੋ ਕਿਸੇ ਮੈਨੂੰ ਕਿਸੇ ਨੇ ਦੱਸਿਆ ਸੋਣਾ ਜਾਂ ਮੈਨੂੰ ਕੋਈ ਭਰੇਖਾ ਆ ਇਹ ਹੱਗੇ ਦੇ ਵਿੱਚ ਰਹੇ ਆ ਸ਼ੁਰੂ ਤੋਂ ਰਹੇ ਅਜ 30 28 ਸਾਲ ਹੋ ਗਿਆ ਇੱਥੇ ਹੀ ਤੁਰੇ ਫਿਰਦੇ ਰਹੇ ਇੰਨਾ ਸੜਕਾਂ ਦੇ ਲਾਲੂ ਘੁੰਮਣ ਦੇ ਵਿੱਚ ਦੇ ਤੁਸੀਂ 2002 ਜੀ ਵੀ ਬੱਲੇ ਬੱਲੇ ਕਰਾਤੀ 2007 ਜੀ ਵੀ ਕਰਾਤੀ 2012 ਜੀ ਵੀ ਕਰਾਤੀ ਉਹਦੇ 2012 ਜੀ ਵੀ ਤਗੜੇ ਹੋ ਗਏ 40 50 ਹਜ਼ਾਰ ਮੋਟ ਪਾਈ ਤੁਸੀਂ 2024 ਜਿਵੇਂ ਚੰਗੀ ਵੋਟ ਪਈ ਆ 40-45 ਹਜ਼ਾਰ ਪਰ ਪਾਰਟੀਆਂ ਹਰ ਕਿਆ ਸਾਡਾ ਦੇ ਕੋਈ ਕਸੂਰ ਨਹੀਂ ਤੁਹਾਡਾ ਕੋਈ ਕਸੂਰ ਨਹੀਂ ਤੁਸੀਂ ਤਾਂ ਠੋਕ ਵਜਾ ਕੇ ਵੋਟਾਂ ਪਾਈਆਂ ਜਦੋਂ ਪਾਰਟੀਆਂ ਨੇ ਕੰਮ ਹੀ ਨਹੀਂ ਚੰਗੇ ਕਰਨ ਦੇ ਜਦੋਂ ਕਾਲੀ ਦਲ ਵਾਲਿਆਂ ਨੇ ਟਿਕਟਾਂ ਹੀ ਇਹੋ ਜਿਹੀ ਤਾਂ ਦੇ ਦੇਣੀਆਂ ਨੇ ਜਿੱਤੇ ਬੰਦੂਕਾਂ ਹੀ ਬੰਦੂਕਾਂ ਨਜ਼ਰ ਆਉਣ ਹੱਥ 'ਚ ਚਿੱਟਾ ਹੀ ਚਿੱਟਾ ਨਜ਼ਰ ਆਵੇ ਕਿਤਾਬਾਂ ਨਹੀਂ ਆਉਣੀਆਂ ਚਾਹੀਦੀਆਂ ਇਹਨਾਂ ਦੀ ਨੀਤੀ ਏ ਹੋ ਗਈ ਵੀ ਹੱਥ 'ਚ ਕਿਤਾਬ ਨਾ ਕਿਸੇ ਦੇ ਨਜ਼ਰ ਆਵੇ ਕਲਮ ਨਾ ਆਵੇ ਹੱਥ ਦੇ ਵਿੱਚ ਚਿੱਟਾ ਆਵੇ ਇਹ ਇਹਨਾਂ ਦੀਆਂ ਨੀਤੀਆਂ ਨੇ ਤੇ ਵੀਰੋ ਜੇ ਇਹੋ ਜੀ ਨੀਤੀ ਹੋਵੇ ਤਾਂ ਪੰਜਾਬ ਤਬਾਹ ਹੋਣ ਲੱਗਾ ਜੇ ਇਹਦੇ ਇਹੋ ਜਿਹੇ ਦੇ ਵਾਗਡੋਰ ਆਜੇ ਨਾ ਤੇ ਪੰਜਾਬ ਤਬਾਹ ਹੋਣ ਲੱਗਾ ਟਾਈਮ ਨਹੀਂ ਲੱਗਣਾ ਇਸ ਕਰਕੇ ਕਿਸੇ ਦੇ ਨਾਲ ਆਜ ਗਈ ਕਰਿਓ ਪਿਛਲੀ ਵਾਰਾਂ ਵੀ ਵੋਟਾਂ ਇੱਜੀ ਪੈ ਗਿਆ ਉਦੋਂ ਪਿਛਲੀ ਵਾਰਾ ਵੇਖੋ ਇਹ ਢੇਡ 2 ਸਾਲ ਆਪਾਂ ਸਾਫ ਲਾਗੇ ਪਿੰਡ ਵੀ ਸਾਫ ਲਾਗੇ ਇਲਾਕਾ ਵੀ ਸਾਫ ਲਾਗੇ ਪੰਜਾਬ ਵੀ ਸਾਫ ਲਾਗੇ ਔਰ ਤੁਹਾਨੂੰ ਲਾਂਮਾ ਨਹੀਂ ਕੋਈ ਆਉਂਦਾ ਇਹ ਤੁਹਾਡਾ ਮੇਰਾ ਵਾਅਦਾ ਆ ਇਹ ਵੀ ਮੈਂ ਕਹੂੰਗਾ ਜਿਹੜੇ ਵੀ ਕੰਮ ਤੁਸੀਂ ਕਰਾਉਣੇ ਆ ਤੁਸੀਂ ਲਿਸਟਾਂ ਬਣਾ ਲਓ ਜਿਹੜੇ ਵੀ ਕੰਮ ਕਰਾਉਣੇ ਆ ਉਹ ਤੁਸੀਂ ਆਪ ਅੱਗੇ ਲਾ ਕੇ ਕਰਾਓ ਭਾਵੇਂ ਪੰਚਾਇਤੀ ਰਾਜ ਚੋਂ ਕਰਾ ਦੀਏ ਪੰਚਾਇਤ ਚੋਂ ਕਰਾ ਦੀਏ ਮੱਲੀ ਕਨ ਬੋਰਡ ਚੋਂ ਕਰਾ ਦੀਏ ਕਿਸੇ ਤੋਂ ਕਰਾ ਦੀਏ ਜਿੰਨੇ ਵੀ ਕੰਮ ਕਰਾਉਣਗੇ ਇਹ ਨਹੀਂ ਅੱਜ ਮੈਂ ਮਿੱਥ ਦਾ 20 ਲੱਖ ਲੱਗੂ 30 ਲੱਖ ਲੱਗੂ ਮੈਂ ਨਾ ਕਰੋੜ ਵੀ ਲੱਗੂਗਾ ਆ ਕਰੋੜਾਂ ਦੀਆਂ ਜੇ ਸੜਕਾਂ ਪਾਤੀਆਂ ਤੇ ਕੀ ਗੱਲ ਪਿੰਡ ਦੇ ਵਿੱਚ ਵੀ ਕੀ ਕਿਉਂ ਨਾ ਲੱਗਣਗੇ ਲਾਓ ਤਗੜੇ ਹੋ ਗਏ ਤਗੜੇ ਹੋ ਕੇ ਆਪਾਂ ਹੁਣ ਜੇ ਬਾਗਡੋਰ ਆਪਣੇ ਹੱਥ ਆਈਆ ਤੇ ਮੇਰੇ ਮਨ 'ਚ ਵੀ ਆ ਇੱਕ ਨਜ਼ਰ ਆਵੇ ਚੀਜ਼ ਜੇ ਕੰਮ ਕਰਨਾ ਜੇ ਕੰਮ ਕਰਨ ਵਾਲਾ ਕੋਈ ਹੋਵੇ ਉਹਦਾ ਵੀ ਨਜ਼ਰ ਆਉਣਾ ਚਾਹੀਦਾ ਤੇ ਜਿਹੜਾ ਕੰਮ ਨਹੀਂ ਕਰਦਾ ਉਹਦਾ ਵੀ ਪਤਾ ਹੋਣਾ ਚਾਹੀਦਾ ਤੇ ਵੇਖ ਨੂੰ ਤੁਸੀਂ ਸਭ ਕੁਝ ਲਿਆ ਪਿਛੇ 8 ਸਾਲ ਆਏ ਵੀ ਕਿਹੜਾ ਕੰਮ ਕਰ ਸਕਦਾ ਤੇ ਕਿਹੜਾ ਹਵਾਜ ਹੀ ਰਹਿ ਗਿਆ ਪਤਾ ਕਿ ਨਹੀਂ ਪਤਾ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਤਗੜੇ ਹੋ ਕੇ 11 ਤਰੀਕ ਵਾਲੇ ਦਿਨ ਚੰਗਾ ਰਿਜ਼ਲਟ ਆ ਜਾਊਗਾ ਤੇ ਆਪਾਂ ਸਾਰੇ ਇੱਥੇ ਬੈਠੇ ਭਾਵੇਂ ਚਿੱਟੇ ਕਾਗਜ਼ੇ ਘੁਗੀਆਂ ਮਰਵਾਈ ਚੱਲਿਓ ਤੇ ਜੇ ਕਿਤੇ 19 ਕੀ ਹੋ ਗਈ ਲਾਲੂ ਕੋ ਮਰਦੋਂ ਤੇ ਫੇਰ ਆਪੀ ਰਾਕਾ ਫਿਰ ਹੁਣ ਆਪਾਂ ਕੀ ਕਹਿ ਸਕਦੇ ਸੋ ਇਸ ਕਰਕੇ ਤੁਹਾਡੇ ਲਾਲਕੀਰ ਵਾਲੇ ਕਾਰਡ ਤੁਹਾਡੇ ਬੀਮਾ ਯੋਜਨਾ ਵਾਲੇ ਕਾਰਡ ਸਾਰੇ ਮੇਰੇ ਕੋਲ ਆ ਜਾਣੇ ਆ ਜੇ ਤੇ ਕੁਝ ਆ ਗਏ ਆ ਤੇ ਵਧੀਆ ਗੱਲ ਆ ਜੇ ਨਹੀਂ ਆਏ ਸਾਰੇ ਮੇਰੇ ਕੋਲ ਆ ਜਾਣੇ ਆ ਉਹ ਮੇਰੇ ਕੋਲ ਲੈ ਲਿਓ ਤੁਹਾਨੂੰ ਕਿਸੇ ਕਿਸਮ ਦੀ ਕੋਈ ਨਾ ਨਹੀਂ ਕੋਈ ਬੰਦਾ ਉੱਠ ਕੇ ਆ ਜੇ ਲਾਲੋ ਘੁੰਮਣ ਤੋਂ ਕੋਈ ਨਾ ਨਹੀਂ ਤਗੜੇ ਹੋਗੇ ਇਹ ਆਪਣਾ ਜਿਹੜੀ ਇਲੈਕਸ਼ਨ ਲੜਨੀ ਆ ਤੁਹਾਡਾ ਸਾਰਿਆਂ ਦਾ ਖਾਸ ਕਰਕੇ ਸਾਡੀਆਂ ਮਾਵਾਂ ਦਾ ਭੈਣਾਂ ਦਾ तहे ਦਿਲੋਂ ਧੰਨਵਾਦ ਕਰਦਾ ਨੌਜਵਾਨ ਆਗੂਆਂ ਨੂੰ ਕਹੂੰਗਾ ਕਿ ਤੁਸੀਂ ਵੀ ਸੋਚ ਲਓ ਇੱਥੇ ਕੋਈ ਸਟੇਡੀਅਮ ਬਣਾਉਣਾ ਜਾਂ ਨਵਾਂ ਕੋਈ ਸਿਸਟਮ ਬਣਾਉਣਾ ਇਹ ਹੁਣ ਤੁਹਾਡੇ ਹੱਥ 'ਚ ਜੇ ਜੇ ਇਹਦੇ ਤੁਸੀਂ ਹੁਣ ਸੰਭਲਿਆ ਤੇ ਫਿਰ ਗਾਂ ਆਉਣ ਵਾਲੀ ਪੁਛ ਤੇ ਤੁਹਾਨੂੰ ਵੀ ਕਹੂਗੀ ਵੀ ਠੀਕ ਆ ਯਾਰ ਇਹ ਮੁੰਡੇ ਕਰਕੇ ਗਏ ਸੀ ਕੁਝ ਸੋ ਇਸ ਕਰਕੇ ਪੈਸੇ ਦੀ ਕੋਈ ਕਮੀ ਨਹੀਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਤੁਹਾਡੀ ਇੱਕੋ ਹੀ ਆ ਕਿ ਆ ਜਿਹੜੀਆਂ ਉਹ ਪਾਰਟੀ ਵਾਲੇ ਆਉਣੇ ਆ ਭਾਵੇਂ ਉਹ ਦੀ ਕਾਂਗਰਸ ਆਉਦੀ ਆ ਭਾਵੇਂ ਕਾਲੀ ਦਾ ਲਾਉਂਦਾ ਤੇ ਭਾਵੇਂ ਆ ਬੀਜੇ ਮੇਰਾਕਰ ਬੀਜਪੀ ਨੂੰ ਤੇ ਉਹ ਹੀ ਨਹੀਂ ਕੋਈ ਪਾ ਕੇ ਰਾੜਾ ਜੀ ਹੋਣਾ ਵੋਟ 700 ਤੁਹਾਡੇ ਜੋ ਵੀ ਘਰਦਿਆਂ ਚ ਜਾਂਦੇ ਰਹੇ ਆ ਦਿੱਲੀ ਦੇ ਵਿੱਚ 700 ਕਿਸਾਨ ਸ਼ਹੀਦ ਹੋਇਆ 700 ਔਰ ਸਿਰਫ ਇੱਕ ਅੜੀ ਬੀਜੇਪੀ ਦੀ ਅੜੀ ਦੀਵੇਂ ਅਸੀਂ ਪੰਜਾਬੀਆਂ ਦਾ ਨਹੀਂ ਮੰਨਣੀ ਤੁਸੀਂ ਫਿਰ ਅੜੀ ਵੀ ਭੰਨੀ ਕੰਮ ਵੀ ਕਰਾਇਆ ਤੇ ਸਾਰਾ ਸਿਰੇ ਵੀ ਲੱਗ ਸੋ ਇਹ ਤੁਹਾਡੇ ਅਗੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਹੋਵੇ ਤੁਹਾਡੇ ਹੱਥ ਆ ਕੰਮ ਤੁਹਾਡੇ ਹੀ ਹੋਣੇ ਆ ਡੇਢ ਦੋ ਸਾਲ ਤੋਂ ਹੀ ਥੋਕ ਕੇ ਕੰਮ ਲਓ ਮੈਂ ਥੋਕ ਕੇ ਕੰਮ ਦਵਾ ਤੇ ਫਿਰ ਸਤਾਈ ਵਾਲੀ ਇਲੈਕਸ਼ਨ ਫੇਰ ਤੁਹਾਡੇ ਕੋ ਆਈਏ ਵੀ ਦੱਸੋ ਵੀ ਤੁਹਾਡੇ ਕੰਮ ਹੋਏ ਕਿ ਨਹੀਂ ਹੋਏ ਹੁਣ ਤਗੜੇ ਹੋ ਕੇ ਵੋਟਾਂ ਪਾइए ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ